ਸੱਚਖੰਡ ਬੱਲਾਂ ਦੇ ਵਿੱਚ ਦੇਖੋ ਨਾਮ ਦਾ ਬੂਟਾ ਲਾਇਆ। ਸੱਚਖੰਡ ਬੱਲਾਂ ਦੇ ਵਿੱਚ ਦੇਖੋ ਨਾਮ ਦਾ ਬੂਟਾ ਲਾਇਆ। ਮੈਂ ਕੁਠੀ ਖੁਸ਼ਬੋਈ ਬੂਟਾ ਹਰ ਪਾਸੇ ਲਹਿਰਾਇਆ। ਮੈਂ ਕੁਠੀ ਖੁਸ਼ਬੋਈ ਬੂਟਾ ਹਰ ਪਾਸੇ ਲਹਿਰਾਇਆ। ਇਸ ਬੂਟੇ ਦੀ ਛਾਇਆ ਥੱਲੇ, ਇਸ ਬੂਟੇ ਦੀ ਛਾਇਆ ਥੱਲੇ ਮੌਜਾਂ ਕਰੇ ਜਹਾਨ, ਮੌਜਾਂ ਕਰੇ ਜਹਾਨ। ਰਹਿਮਤ ਸੰਤਾਂ ਦੀ ਕਰੀਏ ਕਿਵੇਂ ਬਿਆਨ, ਰਹਿਮਤ ਸੰਤਾਂ ਦੀ ਕਰੀਏ ਕਿਵੇਂ ਬਿਆਨ।
108 Sant Niranjan dass ji ਮਹਾਰਾਜ ਗੱਦੀ ਨਸ਼ੀਨ ਡੇਰਾ ਸ਼੍ਰੀ 108 ਸੰਤ ਸਰਵਣ ਦਾਸ ਜੀ ਸੱਚਖੰਡ ਬੱਲਾਂ ਵਾਲਿਆਂ ਦੇ ਆਸ਼ੀਰਵਾਦ ਨਾਲ ਸੰਤ ਹਰੀਦਾਸ ਉਦਾਸੀਨ ਆਸ਼ਰਮ ਦੇ ਮੌਜੂਦਾ ਸੰਚਾਲਕ ਸੰਤ ਪ੍ਰਦੀਪ ਦਾਸ ਜੀ ਦੀ ਅਗਵਾਈ ਵਿੱਚ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਬ੍ਰਹਮਲੀਨ 108 ਸੰਤ ਸੁਰਿੰਦਰ ਦਾਸ ਮਹਾਰਾਜ ਜੀ ਦੀ ਨਿੱਘੀ ਯਾਦ ਵਿੱਚ ਚੌਥਾ barsi ਸਮਾਗਮ ਸੰਤ ਹਰੀਦਾਸ ਜੀ ਉਦਾਸੀਨ ਆਸ਼ਰਮ ਪਿੰਡ ਕੂਪੁਰ ਟੇਪੁਰ, ਅੱਡਾ ਕਠਾਰ, ਜ਼ਿਲ੍ਹਾ ਜਲੰਧਰ ਵਿਖੇ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸ ਮੌਕੇ ਸਜਾਏ ਧਾਰਮਿਕ ਦੀਵਾਨਾਂ ਵਿੱਚ ਭਾਈ ਪਰਮਜੀਤ ਸਿੰਘ, ਭਾਈ ਹਰਪਾਲ ਸਿੰਘ ਬਿਰਦੀ ਅਤੇ ਤਰਸੇਮ ਲਾਲ ਸਰੋਆ ਦੇ ਜਥੇ ਨੇ ਸੰਗਤਾਂ ਨੂੰ ਗੁਰਬਾਣੀ ਕੀਰਤਨ ਨਾਲ ਨਿਹਾਲ ਕੀਤਾ। ਇਸ ਮੌਕੇ ਵੱਖ-ਵੱਖ ਸੰਪਰਦਾਵਾਂ ਦੇ ਸੰਤ ਮਹਾਪੁਰਸ਼ ਬਾਬਾ ਪ੍ਰਿਥੀਪਾਲ ਬਾਲੀ ਦਰਬਾਰ, ਬਾਬਾ ਸ਼ਾਮੀ ਸ਼ਾਹ ਸ਼ਾਮ 84, ਸੰਤ ਨਿਰਮਲ ਸਿੰਘ ਟਹਿਆ, ਬਾਬਾ ਪਾਖਰ ਸਿੰਘ ਸ਼ਾਮ 84, ਸੰਤ ਹਰਚਰਨ ਸਿੰਘ ਸ਼ਾਮ 84 ਵਿਸ਼ੇਸ਼ ਤੌਰ ਤੇ ਪੁੱਜੇ। ਰਾਜਨੀਤਿਕ ਸ਼ਖਸੀਅਤਾਂ ਵਿੱਚ ਸ਼ਮਸ਼ੇਰ ਸਿੰਘ ਦੂਲੋ ਸਾਬਕਾ ਮੈਂਬਰ ਪਾਰਲੀਮੈਂਟ ਕਾਂਗਰਸ, ਮਹਿੰਦਰ ਸਿੰਘ ਕੇਪੀ, ਵਿਧਾਇਕ ਸੁਖਵਿੰਦਰ ਸਿੰਘ ਕੋਟਲੀ ਆਦਮਪੁਰ, ਜੀਤ ਲਾਲ ਪੱਟੀ ਹਲਕਾ ਇੰਚਾਰਜ ਆਮ ਆਦਮੀ ਪਾਰਟੀ ਆਦਮਪੁਰ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਪਤਵੰਤੇ ਸੱਜਣਾ ਨੇ ਹਾਜ਼ਰੀ ਭਰੀ। ਸੰਤ ਪ੍ਰਦੀਪ ਦਾਸ ਜੀ ਨੇ ਆਈਆਂ ਹੋਈਆਂ ਪ੍ਰਮੁੱਖ ਸ਼ਖਸੀਅਤਾਂ ਨੂੰ ਸਿਰੋਪਾਉ ਦੇ ਕੇ ਸਨਮਾਨਿਤ ਕੀਤਾ। ਤੁਸੀਂ ਦੇਖ ਰਹੇ ਹੋ Khuaspur TV channel ਦੀ ਸੰਤ ਹਰੀਦਾਸ ਉਦਾਸੀਨ ਆਸ਼ਰਮ ਪਿੰਡ ਕੂਪਰ ਟੇਪੁਰ ਤੋਂ ਵਿਸ਼ੇਸ਼ ਰਿਪੋਰਟ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਦੇਖਣ ਲਈ ਤੁਸੀਂ ਸਾਡੇ ਚੈਨਲ Khuaspur TV ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ। ਤੁਹਾਨੂੰ ਸਾਡੇ ਚੈਨਲ ਉੱਤੇ ਹਮੇਸ਼ਾ ਜਾਣਕਾਰੀ ਭਰਪੂਰ ਖਬਰਾਂ ਹੀ ਦੇਖਣ ਨੂੰ ਮਿਲਣਗੀਆਂ। ਆਓ ਦਿਖਾਉਂਦੇ ਹਾਂ ਤੁਹਾਨੂੰ ਅੱਜ ਦੀ ਪੂਰੀ ਖਬਰ। ਜੁੜੇ ਰਹੋ Khuaspur TV channel ਦੇ ਨਾਲ।
ਸਾਡੀ ਕੌਮ ਦੇ ਮਹਾਨ ਸੰਤ ਸਤਿਗੁਰੂ ਸੰਤ ਸੁਰਿੰਦਰ ਦਾਸ ਮਹਾਰਾਜ ਜੀ ਕਠਾਰ ਵਾਲੇ, ਜਿਹੜੇ 4 ਸਾਲ ਪਹਿਲਾਂ ਸਾਨੂੰ ਸਦੀਵੀ ਵਿਛੋੜਾ ਦੇ ਗਏ ਸੀ, ਉਹਨਾਂ ਦੀ ਯਾਦ ਦੇ ਅੰਦਰ ਅੱਜ ਉਹਨਾਂ ਦੀ barsi ਸਮਾਗਮ ਦੇ ਉੱਤੇ ਸਾਰਾ ਸਮੁੱਚਾ ਸੰਤ ਸਮਾਜ, ਰਾਜਨੀਤਿਕ ਆਗੂ ਜਿਹੜੇ ਉਹਨਾਂ ਨੂੰ ਸ਼ਰਧਾ ਸੁਮਨ ਅਰਪਿਤ ਕਰਨ ਵਾਸਤੇ ਆਏ ਆ। ਉਹ ਇਸ ਕਰਕੇ ਕਿ ਸੰਤ ਸੁਰਿੰਦਰ ਦਾਸ ਮਹਾਰਾਜ ਦਾ ਸਮਾਜ ਨੂੰ, ਕੌਮ ਨੂੰ ਸਮਾਜਿਕ ਤੌਰ ਤੇ ਅੱਗੇ ਲੈ ਕੇ ਜਾਣ ਦੇ ਲਈ ਬਹੁਤ ਵੱਡਾ ਯੋਗਦਾਨ ਆ। ਉੱਥੇ ਧਾਰਮਿਕ ਤੌਰ ਤੇ ਵੀ ਲੋਕਾਂ ਨੂੰ ਜਗਾਉਣ ਦੇ ਲਈ ਬੜਾ ਵੱਡਾ ਯੋਗਦਾਨ ਹੈ। ਮੈਨੂੰ ਯਾਦ ਹੈ ਗੱਲ ਕਿ ਜੇ ਸੰਤ ਸੁਰਿੰਦਰ ਦਾਸ ਮਹਾਰਾਜ ਤੇ ਸਾਹਿਬ ਕਾਂਸ਼ੀ ਰਾਮ ਨਾ ਹੁੰਦੇ ਤਾਂ ਸ਼ਾਇਦ ਬਨਾਰਸ ਦੇ ਅੰਦਰ ਗੇਟ ਦੇ ਵੱਡੇ ਵੱਡੇ ਉਦਘਾਟਨ ਨਾ ਹੁੰਦੇ। ਇਹ ਉਹਨਾਂ ਦੀ ਬਦੌਲਤ। ਉਹਨਾਂ ਨੂੰ ਜੇਲ੍ਹ ਵੀ ਜਾਣਾ ਪਿਆ, ਉਹਨਾਂ ਤੇ ਮੁਕੱਦਮੇ ਵੀ ਚੱਲੇ। ਉਹਨਾਂ ਨੇ ਜਿੱਥੇ ਧਰਮ ਦੀ ਗੱਲ ਕੀਤੀ, ਉੱਥੇ ਸਮਾਜ ਦੀ ਬਹੁਤ ਵੱਡੀ ਗੱਲ ਕੀਤੀ ਔਰ ਕਾਂਚੀ ਬਨਾਰਸ ਦੇ ਅੰਦਰ ਉਸ ਮੰਦਿਰ ਦੀ ਬਹੁਤ ਵੱਡੀ ਉਸਾਰੀ, ਉਹਦੀ ਸੰਪੂਰਨਤਾ, ਉਹਦੇ ਲਈ ਸੰਤ ਸੁਰਿੰਦਰ ਦਾਸ ਕਠਾਰ ਮਹਾਰਾਜ ਦਾ ਬਹੁਤ ਵੱਡਾ ਯੋਗਦਾਨ ਹੈ। ਮੈਂ ਉਹਨਾਂ ਨੂੰ ਧਾਰਮਿਕ ਸ਼ਖਸੀਅਤ ਦੇ ਨਾਲ ਨਾਲ ਇੱਕ ਕੌਮੀ ਇਨਕਲਾਬੀ ਤੇ ਸਮਾਜਵਾਦੀ ਜਿਹੜਾ ਆ ਉਹ ਆਗੂ ਮੰਨਦਾ, ਕਿਉਂਕਿ ਉਹਨਾਂ ਨੇ ਸਮਾਜ ਨੂੰ ਬਹੁਤ ਵੱਡੀ ਸੇਧ ਦਿੱਤੀ ਸੀ। ਅਸੀਂ ਵੀ ਇਸ ਕਰਕੇ ਹਰ ਸਾਲ ਉਹਨਾਂ ਦੇ ਇਸ ਦਰਬਾਰ ਦੇ ਉੱਤੇ ਨਤਮਸਤਕ ਹੋਣ ਵਾਸਤੇ ਆਉਂਦੇ ਹਾਂ। ਔਰ ਅੱਜ ਵੀ ਮੈਂ ਕੌਮ ਨੂੰ, ਸਮਾਜ ਨੂੰ ਕਹਿਣਾ ਚਾਹੁੰਦਾ ਕਿ ਜੇ ਸੰਤ ਸੁਰਿੰਦਰ ਦਾਸ ਮਹਾਰਾਜ ਵਰਗੇ ਸੰਤ ਹੋਣਗੇ ਤਾਂ ਸਮਾਜ, ਕੌਮ ਅੱਗੇ ਜਾਏਗੀ। ਧਾਰਮਿਕ ਤੌਰ ਤੇ ਤਾਂ ਅੱਗੇ ਜਾਣਾ ਹੀ ਜਾਣਾ ਹੈ, ਲੇਕਿਨ ਸਮਾਜਿਕ ਤੇ ਰਾਜਨੀਤਿਕ ਤੌਰ ਤੇ ਉੱਤੇ ਵੀ ਇਹ ਲੋਕ ਅੱਗੇ ਜਾਣਗੇ। ਮੈਂ ਉਹਨਾਂ ਨੂੰ ਸ਼ਰਧਾ ਸੁਮਨ ਅਰਪਿਤ ਕਰਦਾ ਔਰ ਗੁਰੂ ਰਵਿਦਾਸ ਮਹਾਰਾਜ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਸੱਚੇ ਪਾਤਸ਼ਾਹ ਇਹੋ ਜਿਹੇ ਮਹਾਨ ਸੰਤ ਸਤਿਗੁਰੂ ਸਾਡੀ ਕੌਮ ਦੇ ਅੰਦਰ ਪੈਦਾ ਹੋਣ, ਸਮਾਜ ਕੌਮ ਦੀ ਸੇਵਾ ਕਰਨ, ਨੌਜਵਾਨ ਪੀੜ੍ਹੀ ਲੋਕ ਜਿਹੜੇ ਆ ਉਹਨਾਂ ਦੇ ਚਰਨਾਂ ਦੇ ਨਾਲ ਜੁੜ ਕੇ ਅੱਗੇ ਵਧਣ। ਬਹੁਤ ਬਹੁਤ ਧੰਨਵਾਦ। ਜੈ ਗੁਰਦੇਵ।
ਸੱਚਖੰਡ ਬੱਲਾਂ ਦੇ ਵਿੱਚ ਦੇਖੋ ਨਾਮ ਦਾ ਬੂਟਾ ਲਾਇਆ। ਸੱਚਖੰਡ ਬੱਲਾਂ ਦੇ ਵਿੱਚ ਦੇਖੋ ਨਾਮ ਦਾ ਬੂਟਾ ਲਾਇਆ। ਮੈਂ ਗੁੱਠੀ ਖੁਸ਼ਬੋਈ ਬੂਟਾ ਹਰ ਪਾਸੇ ਲਹਿਰਾਇਆ। ਮੈਂ ਗੁੱਠੀ ਖੁਸ਼ਬੋਈ ਬੂਟਾ ਹਰ ਪਾਸੇ ਲਹਿਰਾਇਆ। ਇਸ ਬੂਟੇ ਦੀ ਛਾਇਆ ਥੱਲੇ, ਇਸ ਬੂਟੇ ਦੀ ਛਾਇਆ ਥੱਲੇ ਮੌਜਾਂ ਕਰੇ ਜਹਾਨ, ਮੌਜਾਂ ਕਰੇ ਜਹਾਨ। ਰਹਿਮਤ ਸੰਤਾਂ ਦੀ ਕਰੀਏ ਕਿਵੇਂ ਬਿਆਨ, ਰਹਿਮਤ ਸੰਤਾਂ ਦੀ ਕਰੀਏ ਕਿਵੇਂ ਬਿਆਨ। ਹਰੀਦਾਸ ਜੀ ਇਸ ਬੂਟੇ ਚੋਂ ਵੰਡ ਗਏ ਹਰਿਆਲੀ। ਹਰੀਦਾਸ ਜੀ ਇਸ ਬੂਟੇ ਚੋਂ ਵੰਡ ਗਏ ਹਰਿਆਲੀ। ਰੱਜ ਰੱਜ ਗਏ ਸਵਾਲੀ ਏਥੋਂ ਕੋਈ ਨਾ ਮੁੜਿਆ ਖਾਲੀ। ਰੱਜ ਰੱਜ ਗਏ ਸਵਾਲੀ ਏਥੋਂ ਕੋਈ ਨਾ ਮੁੜਿਆ ਖਾਲੀ। ਇਸ ਦਰ ਤੇ ਆ ਕੇ ਬਖਸ਼ੇ ਜਾਂਦੇ, ਇਸ ਦਰ ਤੇ ਆ ਕੇ ਬਖਸ਼ੇ ਜਾਂਦੇ ਪਾਪੀ ਜੋ ਇਨਸਾਨ, ਪਾਪੀ ਜੋ ਇਨਸਾਨ। ਰਹਿਮਤ ਸੰਤਾਂ ਦੀ ਕਰੀਏ ਕਿਵੇਂ ਬਿਆਨ, ਰਹਿਮਤ ਸੰਤਾਂ ਦੀ ਕਰੀਏ ਕਿਵੇਂ ਬਿਆਨ। ਗਰੀਬਦਾਸ ਇਸ ਬੂਟੇ ਸਦਕਾ ਕਰ ਗਏ ਅਮਰ ਕਹਾਣੀ। ਇਸ ਬੂਟੇ ਦੀ ਮਾਨਵਤਾ ਨੇ ਰਜ ਰਜ ਛਾਇਆ ਬਾਣੀ। ਇਸ ਬੂਟੇ ਦੀ ਮਾਨਵਤਾ ਰਜ ਰਜ ਛਾਇਆ ਬਾਣੀ। ਸੱਚਖੰਡ ਬੱਲਾ, ਸੱਚਖੰਡ ਬੱਲਾ, ਸੱਚਖੰਡ ਬੱਲਾ, ਸੱਚਖੰਡ ਬੱਲਾ, ਜਪਦਾ ਰਹੇ ਜਹਾਨ, ਜਪਦਾ ਰਹੇ ਜਹਾਨ। ਰਹਿਮਤ ਸੰਤਾਂ ਦੀ ਕਰੀਏ ਕਿਵੇਂ ਬਿਆਨ, ਰਹਿਮਤ ਸੰਤਾਂ ਦੀ ਕਰੀਏ ਕਿਵੇਂ ਬਿਆਨ। ਪਿਪਲਦਾਸ ਗੁਰੂਦੇਵ ਸੁਆਮੀ, ਪਿਪਲਦਾਸ ਗੁਰੂਦੇਵ ਸੁਆਮੀ, ਗੁਰੂ ਸਰਵਣ ਦਾਸ ਮਹਾਨ। ਰਹਿਮਤ ਸੰਤਾਂ ਦੀ ਕਰੀਏ ਕਿਵੇਂ ਬਿਆਨ, ਰਹਿਮਤ ਸੰਤਾਂ ਦੀ ਕਰੀਏ ਕਿਵੇਂ ਬਿਆਨ। ਪਿਪਲਦਾਸ ਗੁਰੂਦੇਵ ਸੁਆਮੀ, ਪਿਪਲਦਾਸ ਗੁਰੂਦੇਵ ਸੁਆਮੀ, ਗੁਰੂ ਸਰਵਣ ਦਾਸ ਮਹਾਨ। ਰਹਿਮਤ ਸੰਤਾਂ ਦੀ ਕਰੀਏ ਕਿਵੇਂ ਬਿਆਨ, ਰਹਿਮਤ ਸੰਤਾਂ ਦੀ ਕਰੀਏ ਕਿਵੇਂ ਬਿਆਨ, ਰਹਿਮਤ ਸੰਤਾਂ ਦੀ ਕਰੀਏ ਕਿਵੇਂ ਬਿਆਨ।